ਸਿਟੀ ਥਾਣਾ ਬਲਾਚੌਰ ਪੁਲਿਸ ਨੇ ਦੋ ਆਰੋਪੀਆਂ ਨੂੰ ਦਸ ਗ੍ਰਾਮ ਹੈਰੋਇਨ ਸਮੇਤ ਕੀਤਾ ਕਾਬੂ। ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਐਸਆਈ ਸਤਨਾਮ ਸਿੰਘ ਨੇ ਦੱਸਿਆ ਕਿ ਇੱਕ ਨੂੰ ਗੋਹਨ ਰੋਡ ਸ਼ਮਸ਼ਾਨ ਘਾਟ ਤੋਂ ਤੇ ਦੂਸਰੇ ਨੂੰ ਭੁਲੇਖਾ ਚੌਂਕ ਬਲਾਚੌਰ ਤੋਂ ਕੀਤਾ ਕਾਬੂ।
ਹਾਂਜੀ ਸਰ, ਜਿਹੜੇ ਇਹ ਅਹ, ਆਰੋਪੀ ਹੈਗੇ ਆ, ਕਿਸ ਮਾਮਲੇ ਦੇ ਵਿੱਚ?
ਕੱਲ੍ਹ ਮਿਤੀ ਚੌਦਾਂ ਅੱਠ ਚੌਵੀ ਨੂੰ ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸਬ ਡਿਵੀਜ਼ਨ ਅ, ਬਲਾਚੌਰ ਜੀ ਦੀ ਹਦਾਇਤ ਦੇ ਉੱਤੇ ਪੰਦਰਾਂ ਅਗਸਤ ਦੀ ਡਿਊਟੀ ਦੇ ਅਮ, ਦਿਨ ਕਰਕੇ, ਸੈਲੀਬ੍ਰੇਸ਼ਨ ਕਰਕੇ ਅ, ਸਾਡੇ ਥਾਣਾ ਵਿੱਚ ਤੇ ਜ਼ਿਲ੍ਹਾ ਵਿੱਚ ਜਿਹੜੀਆਂ ਗਸ਼ਤਾਂ ਆਈਆਂ, ਲਗਾਤਾਰ ਡਿਊਟੀ ਕਰ ਰਹੀਆਂ ਸੀ, ਨਾਕਾਬੰਦੀ ਕੀਤੀ ਗਈ ਸੀ ਅਤੇ ਮੁਸਤੈਦੀ ਨਾਲ ਡਿਊਟੀ ਕਰਨ ਦੀ ਹਦਾਇਤ ਕੀਤੀ ਗਈ ਸੀ, ਜਿਸ ਦੇ ਤਹਿਤ ਸਾਡੇ ਥਾਣਾ ਤੋਂ ਐਸਆਈ ਲਖਵੀਰ ਚੰਦ ਆਪਣੀ ਪੁਲਿਸ ਪਾਰਟੀ ਸਮੇਤ ਗਹੂਣ ਰੋਡ ਤੇ ਗਸ਼ਤ ਕਰ ਰਹੇ ਸੀ, ਜਿੱਥੇ ਗਸ਼ਤ ਦੌਰਾਨ ਇਹਨਾਂ ਨੂੰ ਦੇਖ ਕੇ ਇੱਕ ਅਮ, ਮੋਨੇ ਵਿਅਕਤੀ ਨੇ ਆਪਣੇ ਹੱਥ ਵਿੱਚ ਜੋ ਪਾਰਸਲ ਵਗੈਰਾ ਸੀ ਉਹਦੇ ਵਜ਼ਨਦਾਰ, ਉਹ ਸੁੱਟਤਾ ਸੜਕ ਤੇ, ਜਿਹਨੂੰ ਸ਼ੱਕ ਦੇ ਆਧਾਰ ਤੇ ਕਾਬੂ ਕੀਤਾ ਤੇ ਜਿਸ ਨੂੰ ਲਖਵੀਰ ਚੰਦ ਅਹ ਜੀ ਅਹ ਜੀ ਵੱਲੋਂ ਉਹਦਾ ਨਾਂ ਜਿਹੜਾ ਹੈ ਉਹ ਚੰਦਨ ਸ਼ਰਮਾ ਪੁੱਤਰ ਸੁਰਿੰਦਰ ਕੁਮਾਰ ਤੇ ਜੋ ਕਿ ਸੱਤ ਸਾਹਿਬ ਕਲੋਨੀ ਅੱਦੀ ਰੋਡ ਬਲਾਚੌਰ ਦਾ ਰਹਿਣ ਵਾਲਾ ਸੀ ਤੇ ਜਿਸ ਦੇ ਕੋਲੋਂ ਜਿਹੜਾ ਉਹ ਅਹ ਨਸ਼ੀਲਾ ਪਦਾਰਥ ਹੈਰੋਇਨ ਬਰਾਮਦ ਹੋਇਆ। ਇਸੇ ਤਰ੍ਹਾਂ ਸਾਡੀ ਦੂਸਰੀ ਪਾਰਟੀ, ਜਿਸ ਦੇ ਇੰਚਾਰਜ ਬਲਜਿੰਦਰ ਕੁਮਾਰ ਅਹ ਸਮੇਤ ਪੁਲਿਸ ਪਾਰਟੀ ਜਿਹੜੇ ਆ ਉਹ ਮਹਿੰਦੀਪੁਰ ਰੋਡ ਖੱਡ ਸਾਡੇ ਲੱਕੜ ਮੰਡੀ ਨਜ਼ਦੀਕ ਸੀ, ਜਿੱਥੇ ਇਹਨਾਂ ਨੇ ਵੀ ਇੱਕ ਮੋਨੇ ਵਿਅਕਤੀ ਨੂੰ, ਅਹ ਜਿਸ ਨੇ ਆਪਣਾ ਨਾਮ ਸਾਹਿਲ ਪੁੱਤਰ ਕਸ਼ਮੀਰੀ ਲਾਲ ਵਾਸੀ ਬਲਾਚੌਰ ਦੱਸਿਆ ਸੀ, ਨੂੰ ਕਾਬੂ ਕਰਕੇ ਤੇ ਉਸ ਦੇ ਕੋਲੋਂ ਵੀ ਜਿਹੜੀ ਆ ਇੱਕ ਹੈਰੋਇਨ ਜਿਹੜੀ ਆ ਉਹ ਬਰਾਮਦ ਕੀਤੀ।
ਇਹਨਾਂ ਦੇ ਕੋਈ ਪਹਿਲਾਂ ਹੀ ਮੁਕੱਦਮਾ?
ਨਹੀਂ, ਇਹਨਾਂ ਦਾ ਜਿਹੜਾ ਹੁਣ ਤਫਤੀਸ਼ ਦੌਰਾਨ ਆਪਾਂ ਰਿਕਾਰਡ ਦੇਖ ਰਹੇ ਹਾਂ, ਫਿਲਹਾਲ ਇਹਨਾਂ ਦੇ ਖਿਲਾਫ ਕੋਈ ਪਹਿਲਾ ਮੁਕੱਦਮਾ ਨਹੀਂ ਹੈ।
ਸਰ, ਇਹਨਾਂ ਤੋਂ ਕਿੰਨੇ ਕਿੰਨੇ ਗ੍ਰਾਮ ਫੜੇ ਗਏ ਆ?
ਇਹ ਪੰਜ ਪੰਜ ਗ੍ਰਾਮ ਦੋਨਾਂ ਕੋਲੋਂ ਹੈਰੋਇਨ ਜਿਹੜੀ ਉਹ ਬਰਾਮਦ।
ਹੁਣ ਅਗਲੀ ਕਾਰਵਾਈ ਕੀ ਕਰ ਰਹੇ ਜੀ?
ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲਵਾਂਗੇ ਤੇ ਇਹਨਾਂ ਨੇ ਆਪਣੇ ਪੁੱਛਗਿੱਛ ਦੌਰਾਨ ਦੱਸਿਆ ਕਿ ਜਿਹੜੀ ਇਹ ਹੈਰੋਇਨ ਆ, ਪੀਂਦੇ ਆ ਪਹਿਲਾਂ ਵੀ ਜਾਂ ਇਹ ਇਸਤੇਮਾਲ ਕਰਨ ਲਈ ਇੱਕ ਦੂਸਰੇ ਦੋਸਤ ਨੂੰ ਦਿੰਦੇ ਆ, ਤੇ ਉਹ ਲਗੜੋਆ ਤੋਂ ਲੈ ਕੇ ਆਉਂਦੇ ਆ। ਲਗੜੋਆ ਜਿਹੜਾ ਸਾਡਾ ਕੋਈ ਬਦਨਾਮ ਜਿਹਾ ਪਰਿਵਾਰ ਹੈਗਾ ਪਿੰਡ ਨਸ਼ੇ ਦੇ ਵਿੱਚ, ਉੱਥੋਂ ਇਹ ਕਿਸੇ ਲੇਡੀਜ਼ ਕੋਲ ਲੈ ਕੇ ਆਉਂਦੇ।